ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Malwa fashion boutique ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਲਈ। ਸਿੰਪਲ ਤੇ ਸੋਬਰ ਜਿਹੇ ਡਿਜ਼ਾਈਨ ਹੈਗੇ। ਜਿਨ੍ਹਾਂ ਭੈਣਾਂ ਨੂੰ ਕੁਝ ਜ਼ਿਆਦਾ ਹੈਵੀ ਨਹੀਂ ਪਸੰਦ ਤੇ ਉਹ ਇਹ ਵਾਲੇ ਸੂਟ ਰੈਡੀ ਕਰਵਾ ਸਕਦੀਆਂ ਹੈਗੀਆਂ। ਕਿਤੇ ਵੀ ਤੁਸੀਂ ਵੇਅਰ ਕਰ ਸਕਦੇ ਹੋਗੇ, ਪਾਰਟੀ ਫੰਕਸ਼ਨ ਤੇ, ਛੋਟੇ-ਮੋਟੇ ਫੰਕਸ਼ਨ ਤੇ, ਕਿਤੇ ਵੀ ਤੁਸੀਂ ਵੇਅਰ ਕਰ ਸਕਦੇ ਹੋਗੇ ਇਹ ਵਾਲੇ ਸੂਟ। ਜਲਦੀ ਜਲਦੀ ਜਾਓ ਔਰ ਵੀਡੀਓ ਚੈੱਕ ਕਰੋ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਸਾਨੂੰ ਤੁਸੀਂ ਆਰਡਰ ਕਰ ਸਕਦੇ ਹੋਗੇ। ਨੰਬਰ ਸਾਡਾ ਸ਼ੋ ਹੋ ਰਿਹਾ ਹੈਗਾ WhatsApp ਤੇ, ਵੀਡੀਓ ਦੇ ਉੱਪਰ WhatsApp number. ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ ਅੱਗੇ, ਤਾਂ ਜੋ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਣ। ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ ਆਊਗੀ ਤੁਹਾਨੂੰ। ਵਧੀਆ ਕੁਆਲਿਟੀ ਦਾ ਫੈਬਰਿਕ ਲਗਾ ਕੇ ਔਰ ਪੂਰਾ ਫਿਨਿਸ਼ਿੰਗ ਨਾਲ ਕੰਮ ਕੀਤਾ ਜਾਊਗਾ। ਔਰ ਜਿਨ੍ਹਾਂ ਭੈਣਾਂ ਦੇ ਸੂਟ ਬੁੱਕ ਕੀਤੇ ਹੋਏ ਹੈਗੇ, ਆਰਡਰ ਕੀਤੇ ਹੋਏ ਆ ਜਿਨ੍ਹਾਂ ਭੈਣਾਂ ਨੇ, ਤੇ ਇੱਕ ਦੋ ਦਿਨ ਉਹ ਪਾਰਸਲ ਹਜੇ ਨਹੀਂ ਆਊਗਾ ਕੋਈ ਪ੍ਰੋਬਲਮ ਕਰਕੇ, ਤਾਂ ਇੱਕ ਦੋ ਦਿਨ ਪਲੀਜ਼ ਤੁਸੀਂ ਵੇਟ ਕਰਿਓ। ਤੇ ਜੋ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ ਭੈਣਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਸੀਂ ਸੋਹਣੇ ਸੋਹਣੇ ਸੂਟ ਦੇਖ ਸਕੋ। ਕਿਸੇ ਵੀ ਫੈਬਰਿਕ ਦੇ ਉੱਪਰ, ਜਿਵੇਂ ਕਿ ਹੁਣ ਅੱਜ ਕੱਲ੍ਹ ਬਹੁਤ ਸੋਹਣੇ ਸੋਹਣੇ ਫੈਬਰਿਕ ਚੱਲੇ ਹੋਏ ਹੈਗੇ, ਤੇ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਸੂਟ ਰੈਡੀ ਕਰਵਾ ਸਕਦੇ ਹੋਗੇ ਮਨਪਸੰਦ ਦੇ ਕਲਰ ਉੱਪਰ। ਪੇਮੈਂਟ ਆਨਲਾਈਨ ਹੀ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਆਪਣੀ ਆਰਡਰ ਬੁੱਕ ਕਰਨ ਲਈ ਤੁਹਾਨੂੰ ਪੇਮੈਂਟ ਬੁੱਕ ਕਰਨੀ ਪਊਗੀ। ਕਿਸੇ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਕੰਪਲੇਨ ਨਹੀਂ ਆਊਗੀ ਤੇ ਵਿਸ਼ਵਾਸ ਕਰਕੇ ਤੁਸੀਂ ਆਰਡਰ ਕਰਿਆ ਕਰੋ। ਉਸ ਤਰ੍ਹਾਂ ਦਾ ਸਾਡਾ ਕੋਈ ਕੰਮ ਨਹੀਂ ਹੈਗਾ ਗਾ ਵੀ ਜਿਵੇਂ ਅਸੀਂ ਵੀ ਪੇਮੈਂਟ ਕਰਵਾ ਕੇ ਤੇ ਸੂਟ ਤੁਹਾਡਾ ਨਹੀਂ ਆਊਗਾ, ਉੱਦਾਂ ਦੀ ਕੋਈ ਗੱਲ ਨਹੀਂ ਹੈਗੀ ਗੀ। ਸਾਡੀ ਜ਼ਿੰਮੇਵਾਰੀ ਬਣਦੀ ਹੈਗੀ ਕਿ ਅਸੀਂ ਤੁਹਾਡੇ ਤੋਂ ਪੈਸੇ ਲਏ ਆ ਤਾਂ ਤੁਹਾਡਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਉਹ ਸਾਡੀ ਜ਼ਿੰਮੇਵਾਰੀ ਹੈਗੀ। ਤਾਂ ਬੇਝਿਜਕ ਹੋ ਕੇ ਤੁਸੀਂ ਸਾਨੂੰ ਆਰਡਰ ਕਰ ਦਿਆ ਕਰੋ। ਫੁੱਲ ਵਾਚ ਕਰਿਓ ਵੀਡੀਓ ਨੂੰ। ਧੰਨਵਾਦ ਕਰਦੀ ਹਾਂ ਮੈਂ ਸਾਰੀਆਂ ਭੈਣਾਂ ਦਾ। ਸਤਿ ਸ਼੍ਰੀ ਅਕਾਲ।